ਉਹ ਨਾ, ਤੁਹਾਨੂੰ ਪਤਾ ਏਜੰਟ ਹੁੰਦੇ ਕਿਹੜੇ।
ਹਾਂਜੀ।
ਏਜੰਟਾਂ ਨੇ ਨਾਲ ਦੀ ਨਾਲ ਮੋਢੇ ਤੇ ਹੱਥ ਫੇਰ ਦਿੰਦੇ ਆ, ਗੱਲ ਹੀ ਕੋਈ ਨਹੀਂ ਯਾਰ, ਇੰਗਲੈਂਡ ਦਾ ਬੰਦਾ ਪਹੁੰਚ ਗਿਆ।
ਅੱਛਾ।
ਅੱਛਾ, ਜਦੋਂ ਉਹਨਾਂ ਨੇ ਸਟੋਰੀ ਦੱਸੀ, ਕਹਿੰਦੇ ਵੀ ਤੂੰ ਪੈਸੇ ਲਿਆਓ ਤੁਸੀਂ।
ਹਾਂਜੀ।
ਤੇ ਪੈਸੇ ਲਿਆਓ ਤੇ ਤੁਸੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ 1 ਮਹੀਨੇ ਦੇ ਵਿੱਚ ਵਿੱਚ ਇੰਗਲੈਂਡ ਪਹੁੰਚ ਜਾਓਗੇ।
ਠੀਕ ਹੈ ਜੀ।
ਉਹਨੇ ਗੱਲਾਂ ਬਾਤਾਂ ਦੇ ਵਿੱਚ ਮੈਨੂੰ 1 ਮਹੀਨੇ ਦੇ ਵਿੱਚ ਇੰਗਲੈਂਡ ਪਹੁੰਚਾਤਾ, ਗੱਲਾਂ ਬਾਤਾਂ।
ਗੱਲਾਂ ਬਾਤਾਂ 'ਚ।
ਅੱਛਾ, ਉੱਥੇ ਉਹਨੇ ਮੈਨੂੰ ਸਟੋਰੀ ਦੱਸੀ ਵੀ ਤੂੰ ਇੱਥੋਂ ਦਿੱਲੀਓਂ ਜਾਣਾ ਜੀ, ਸਿੱਧਾ ਬੈਲਜੀਅਮ ਜਾਣਾ।
ਠੀਕ ਹੈ ਜੀ।
ਬੈਲਜੀਅਮ ਤੇਰੀ ਉੱਥੇ ਕਾਰ ਖੜੀ ਹੋਊਗੀ ਹੋਟਲ ਤੇ, ਤੁਹਾਡੀ ਹੋਟਲ ਬੁਕਿੰਗ ਕਰਾਈ ਹੋਈ ਆ, ਹੋਟਲ 'ਚ ਰਹਿਣਾ 2 ਦਿਨ।
ਹਾਂਜੀ।
ਉੱਥੇ ਤੈਨੂੰ ਬਾਈ ਕਾਰ ਤੈਨੂੰ ਸਿੱਧਾ ਇੰਗਲੈਂਡ ਲੈ ਜਾਵਾਂਗੇ।
ਠੀਕ ਹੈ ਜੀ।
ਹੁਣ ਆਪਾਂ ਨੂੰ ਤਾਂ ਉਹ ਚੀਜ਼ਾਂ ਦਾ ਪਤਾ ਹੀ ਨਹੀਂ ਸੀ।
ਹਾਂਜੀ।
ਜੇ ਪਤਾ ਹੁੰਦਾ ਤਾਂ ਉਹ ਆਪਾਂ ਕਿਉਂ ਸਟੈਪ ਚੱਕਦੇ? ਕਾਰਨ ਇਹ ਬਣ ਗਿਆ ਸੀ ਵੀ ਇੱਕ ਤਾਂ ਕੰਮਾਂ ਕਾਰਾਂ ਦੀ ਇੱਥੇ ਬੜੀ ਪ੍ਰੋਬਲਮ ਆ।
ਹਾਂਜੀ।
ਬੰਦਾ ਮਿਹਨਤ ਕਰਦਾ, ਮਿਹਨਤ ਦਾ ਫਲ ਨਹੀਂ ਮਿਲਦਾ।
ਜੀ।
ਜ਼ਿੰਦਗੀ ਦੇ ਵਿੱਚ ਇੱਕ ਰਿਸਕ ਹੈ ਇੱਕ।
ਹਾਂਜੀ।
ਰਿਸਕ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ ਜੀ।
ਜੇ ਰਿਸਕ ਲਵਾਂਗੇ ਤਾਂ ਅੱਗੇ ਵਧਾਂਗੇ, ਜੇ ਰਿਸਕ ਨਹੀਂ ਲਵਾਂਗੇ ਅੱਗੇ ਨਹੀਂ ਵਧਣ ਦਿੰਦਾ, ਕੋਈ ਵੀ ਨਹੀਂ ਵਧਣ ਦਿੰਦਾ।
ਠੀਕ ਹੈ ਜੀ।
ਨੰਬਰ 2, ਇੱਥੇ ਬੜੀ ਮਤਲਬ ਸੰਘਰਸ਼ ਲੜਿਆ, ਇੱਥੇ ਬਥੇਰੇ ਕੰਮ ਕੀਤੇ।
ਹਾਂਜੀ।
ਉਹ ਸੰਘਰਸ਼ ਦੇ ਵਿੱਚ ਬਈ ਸਿਰਫ ਇੱਥੇ ਸਿਰਫ ਇੱਕ ਘਰ ਦੀ ਰੋਟੀ ਚੱਲਦੀ ਆ।
ਠੀਕ ਹੈ ਜੀ।
ਕਿਉਂਕਿ ਕੰਮ ਕਾਰ ਹੀ ਇਦਾਂ ਦੇ ਆ।
ਹਾਂਜੀ।
ਇੱਕ ਆਪਣੇ ਕੋਲ ਉਨੀ ਕਮਾਨ ਵੀ ਨਹੀਂ ਵੀ ਜੋ ਆਪਾਂ ਵੱਡਾ ਕਾਰੋਬਾਰ ਕਰ ਲਾਂਗੇ।
ਜੀ।
ਐਂ ਕਰਕੇ ਵੀ ਕਈ ਮੁੰਡੇ ਫਰੈਂਡ ਸਰਕਲ ਦੇ ਵਿੱਚ ਵੀ ਆਪਣੇ ਮੰਨ ਲਓ ਬਾਹਰ ਗਏ ਸੀ।
ਹਾਂਜੀ।
ਪਰ ਸ਼ੌਂਕ ਹੁੰਦਾ ਸੀ ਵੀ ਮੰਨ ਲਓ ਬਾਹਰ ਜਾਣਾ।
ਠੀਕ ਹੈ ਜੀ।
ਤੇ ਬਸ ਐਂ ਕਰਦੇ ਕਰਦੇ ਮੇਰਾ ਸਰਵਿਸ ਸਟੇਸ਼ਨ ਹੁੰਦਾ ਸੀ ਬਠਿੰਡਾ ਰੋਡ ਤੇ ਕੋਟਕਪੂਰੇ।
ਅੱਛਾ ਜੀ।
ਉੱਥੇ ਇਦਾਂ ਹੀ ਕੋਈ ਮੁੰਡਾ ਆਪਣਾ ਫਰੈਂਡ ਆ ਮੇਰਾ, ਯਾਰ ਦੋਸਤ ਆ, ਉਹਨੇ ਚਲੋ ਬਹੁਤ ਜ਼ਿਆਦਾ ਹੈਲਪ ਕੀਤੀ ਆ।
ਹਾਂਜੀ।
ਉਹਨਾਂ ਨੇ ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਅਮਰੀਸ਼, ਤੂੰ ਇੰਨਾ ਮੰਨ ਲਓ ਸੰਘਰਸ਼ ਇੱਥੇ ਵੀ ਲੜਦਾ, ਇੰਨੀ ਮੰਨ ਲਓ ਕੰਮ ਕਰਦਾ, ਕਿੰਨਾ ਹਾਰਡ ਕੰਮ ਕਰਦਾ, ਕਿੰਨਾ ਕਾਲਾ ਪੀਲਾ ਹੋਇਆ ਰਹਿਣਾ।
ਹਾਂਜੀ।
ਵੀ ਕੁਛ ਇਹ ਚ ਬਚਦਾ ਜਾਂ ਨਹੀਂ ਬਚਦਾ।
ਅੱਛਾ ਜੀ।
ਫਿਰ ਉਹਨੂੰ ਮੈਂ ਆਪਦੀ ਹੱਡ ਬੀਤੀ ਦੱਸੀ ਵੀ ਇੱਥੇ ਸਰਕਲ ਆ ਸਿਰਫ ਕੁਛ ਮੁੰਡਿਆਂ ਨੂੰ, ਜੋ ਵੀ ਮੁੰਡੇ ਵਰਕਰ ਕੰਮ ਕਰਦੇ ਆ, ਕੁਛ ਉਹ ਲੈ ਜਾਂਦੇ ਆ, ਕੁਛ ਉਹਦਾ ਮੰਨ ਲਓ ਜਿਹੜਾ ਆਪਾਂ ਕਿਰਾਏ ਤੇ ਜਗ੍ਹਾ ਲਈ ਵੀ ਆ, ਉਹ ਕੁਛ ਕਿਰਾਇਆ ਚੱਲ ਜਾਂਦਾ।
ਹਾਂਜੀ।
ਲੈਣ ਦੇਣ ਨੂੰ ਐਡਾ ਕੁਛ ਹੈ ਨਹੀਂ ਗਾ।
ਠੀਕ ਹੈ ਜੀ।
ਤੇ ਪਰ ਧੰਦ ਵੀ ਪੂਰਾ ਦਿਨ ਪਿੱਟਣਾ ਪੈਂਦਾ ਸੀ।
ਹਾਂਜੀ।
ਤੇ ਉਹ ਕਹਿੰਦਾ ਯਾਰ ਤੇਰਾ ਪਾਸਪੋਰਟ ਬਣਿਆ? ਮੈਂ ਕਿਹਾ ਹਾਂ ਬਈ, ਪਾਸਪੋਰਟ ਤਾਂ ਬਣਿਆ। ਪਰ ਮੈਨੂੰ ਇੰਨਾ ਸ਼ੌਂਕ ਹੁੰਦਾ ਸੀ ਵੀ ਚਲੋ ਕਿਤੇ ਦੁਬਈ ਜਾਂ ਕੁਵੈਤ ਜਾਂ ਕਿਤੇ ਵੀ ਮਤਲਬ ਉਧਰ ਦਿਲ ਦੇ ਵਿੱਚ ਤਮੰਨਾ ਹੁੰਦੀ ਸੀ ਵੀ ਜਾਵਾਂਗੇ।
ਅੱਛਾ ਜੀ।
ਉਹ ਕਹਿੰਦਾ ਯਾਰ ਤੈਨੂੰ ਮੈਂ ਇੰਗਲੈਂਡ ਭੇਜਦਾ। ਮੈਂ ਕਿਹਾ ਯਾਰ ਇੰਗਲੈਂਡ ਵਾਸਤੇ ਬਈ ਐਡਾ ਮੇਰੇ ਕੋਲ ਸਿਸਟਮ ਹੈ ਨਹੀਂ ਗਾ। ਤੇ ਜਦੋਂ ਉਹਨੇ ਇੰਗਲੈਂਡ ਦਾ ਵਿੱਚ ਮੇਰੇ ਕੋਲ ਨਾਂ ਲਿਆ ਤੇ ਸਾਲੀ ਮੈਂ ਵੀ ਰੋਟੀ ਛੱਡਤੀ।
ਠੀਕ ਹੈ ਜੀ।
ਰੋਟੀ ਐਂ ਛੱਡਤੀ ਵੀ ਸਾਲਾ ਹਰ ਇੱਕ ਬੰਦੇ ਦੀ ਤਮੰਨਾ ਹੁੰਦੀ ਹੈ ਯਾਰ ਵੀ ਮੈਂ ਵੀ ਕਿਤੇ ਬਾਹਰ ਜਾਵਾਂ।
ਹਾਂਜੀ।
ਕੰਮ ਕਰੂੰਗਾ, ਕੁਛ ਵਧੂੰਗਾ ਨਾ।
ਠੀਕ ਹੈ ਜੀ।
ਘਰਦਿਆਂ ਨਾਲ ਲੜਾ ਲੜਾਈ, ਘਰਦਿਆਂ ਨੇ ਪੁੱਛਿਆ ਗਿਆ ਵੀ ਭਾਈ ਅਸੀਂ ਖਬਰਾਂ ਵੇਖਦੇ ਹਾਂ।
ਹਾਂਜੀ।
ਡੌਂਕੀਆਂ ਵਾਲੇ ਬੰਦੇ ਜਾਂ ਕੋਈ ਵੀ ਹੈ ਜੰਗਲ ਦੇ ਵਿੱਚ।
ਠੀਕ ਹੈ ਜੀ।
ਬਹੁਤ ਜ਼ਿਆਦਾ ਬੰਦੇ ਇੱਦਾਂ ਮੰਨ ਲਓ ਪਏ ਆ।
ਹਾਂਜੀ।
ਆਪਾਂ ਸਟੋਰੀ ਲੈ ਕੇ ਆਏ ਆ ਇੰਗਲੈਂਡ ਡੌਂਕੀ ਦੀ। ਪਿਛਲੀ ਵਾਰੀ ਆਪਾਂ ਇੱਕ ਸਟੋਰੀ ਪਾਈ ਸੀ ਅਮਰੀਕਾ ਡੌਂਕੀ ਦੀ। ਇਸ ਵੀਰ ਨਾਲ, ਅਮਰੀਸ਼ ਨਾਲ ਆਪਣੇ ਮੇਲੇ ਇਸ ਤਰ੍ਹਾਂ ਹੋਏ ਕਿ ਆਪਾਂ ਟਰੈਕਟਰ ਦੀ ਹੁੱਡ ਦੀ ਛਤਰੀ ਲਾਉਣ ਆਏ ਸੀ ਗੁਰੂ ਨਾਨਕ
ਗੁਰੂ ਨਾਨਕ ਟਰੈਕਟਰ ਛਤਰੀਆਂ ਵਾਲੇ, ਕੋਟਕਪੂਰਾ।
ਹਾਂਜੀ, ਤਾਂ ਵੀਰ ਪਤਾ ਲੱਗਿਆ ਕਿ ਵੀਰ ਨੇ ਵੀ ਡੌਂਕੀ ਲਾਈ ਸੀ ਇੰਗਲੈਂਡ ਦੀ। ਸੋ ਆਪਾਂ ਕਰਦੇ ਆਂ ਗੱਲਾਂ ਬਾਤਾਂ ਵਿੱਚ, ਆਪਾਂ ਤੁਹਾਨੂੰ ਮੈਸੇਜ ਵੀ ਦਵਾਂਗੇ। ਜਿਹੜੇ ਮਿੱਤਰ ਜਾਣ ਬਾਰੇ ਸੋਚ ਰਹੇ ਨੇ, ਉਹ ਵੀ ਸ਼ੁਰੂ ਤੋਂ ਲੈ ਕੇ ਵੀਡੀਓ ਦੇ ਐਂਡ ਤੱਕ ਬਣੇ ਰਹਿਣ। ਆਓ ਆਪਾਂ ਮਿਲਦੇ ਹਾਂ ਵੀਰ ਅਮਰੀਸ਼ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਆਪਾਂ ਨੂੰ ਇਹ ਦੱਸੋ ਵੀ ਪਹਿਲਾਂ ਇੱਥੇ ਲਾਈਫ ਕਿਵੇਂ ਚੱਲ ਰਹੀ ਸੀ, ਜਾਂ ਮੰਨ ਕੇ ਚੱਲੋ ਵੀ ਸੰਗਤ ਇਦਾਂ ਦੀ ਸੀ, ਨਾਲ ਦਾ ਫਰੈਂਡ ਸਰਕਲ ਇਦਾਂ ਦਾ ਸੀ ਵੀ ਆਪਾਂ ਸੋਚਿਆ ਵੀ ਯਾਰ ਆਪਾਂ ਇੰਗਲੈਂਡ ਜਾਣਾ, ਉਹ ਵੀ ਡੌਂਕੀ ਲਾ ਕੇ ਜਾਣਾ, ਵੀ ਹੋਰ ਤੁਹਾਨੂੰ ਇੱਕ ਨੰਬਰ ਦਾ ਕੋਈ ਰਸਤਾ ਨਹੀਂ ਦਿਸਿਆ। ਇਦਾਂ ਦਾ ਕੀ ਮਨ ਦੇ ਵਿੱਚ ਆਇਆ ਵੀ ਆਪਾਂ ਨੂੰ ਡੌਂਕੀ ਲਾ ਕੇ ਹੀ ਜਾਣਾ ਪਿਆ?
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ, ਜਿੰਨੇ ਸਰੋਤੇ ਵੇਖਦੇ ਪਏ ਆ। ਬਾਈ ਜੀ, ਉਦੋਂ ਕਾਰਨ ਕੀ ਬਣ ਗਿਆ ਸੀ ਵੀ, ਕਾਰਨ ਇਹ ਬਣ ਗਿਆ ਸੀ ਵੀ ਇੱਕ ਤਾਂ ਕੰਮਾਂ ਕਾਰਾਂ ਦੀ ਇੱਥੇ ਬੜੀ ਪ੍ਰੋਬਲਮ ਆ।
ਹਾਂਜੀ।
ਬੰਦਾ ਮਿਹਨਤ ਕਰਦਾ, ਮਿਹਨਤ ਦਾ ਫਲ ਨਹੀਂ ਮਿਲਦਾ।
ਜੀ।
ਜ਼ਿੰਦਗੀ ਦੇ ਵਿੱਚ ਇੱਕ ਰਿਸਕ ਹੈ ਇੱਕ।
ਹਾਂਜੀ।
ਰਿਸਕ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਠੀਕ ਹੈ ਜੀ।
ਜੇ ਰਿਸਕ ਲਵਾਂਗੇ ਤਾਂ ਅੱਗੇ ਵਧਾਂਗੇ, ਜੇ ਰਿਸਕ ਨਹੀਂ ਲਵਾਂਗੇ ਅੱਗੇ ਨਹੀਂ ਵਧਣ ਦਿੰਦਾ, ਕੋਈ ਵੀ ਨਹੀਂ ਵਧਣ ਦਿੰਦਾ।
ਠੀਕ ਹੈ ਜੀ।
ਨੰਬਰ 2, ਇੱਥੇ ਬੜੀ ਮਤਲਬ ਸੰਘਰਸ਼ ਲੜਿਆ, ਇੱਥੇ ਵੀ ਬਥੇਰੇ ਕੰਮ ਕੀਤੇ।
ਹਾਂਜੀ।
ਉਹ ਸੰਘਰਸ਼ ਦੇ ਵਿੱਚ ਬਾਈ ਸਿਰਫ ਇੱਥੇ ਸਿਰਫ ਇੱਕ ਘਰ ਦੀ ਰੋਟੀ ਚੱਲਦੀ ਆ।
ਠੀਕ ਹੈ ਜੀ।
ਕਿਉਂਕਿ ਕੰਮਕਾਰ ਹੀ ਇਦਾਂ ਦੇ ਆ।
ਹਾਂਜੀ।
ਇੱਕ ਆਪਣੇ ਕੋਲ ਉਨੀ ਕਮਾਨ ਵੀ ਨਹੀਂ ਵੀ ਜੋ ਆਪਾਂ ਵੱਡਾ ਕਾਰੋਬਾਰ ਕਰ ਲਾਂਗੇ।
ਜੀ।
ਐਂ ਕਰਕੇ ਵੀ ਕਈ ਮੁੰਡੇ ਫਰੈਂਡ ਸਰਕਲ ਦੇ ਵਿੱਚ ਵੀ ਆਪਣੇ ਮਤਲਬ ਬਾਹਰ ਗਏ ਸੀ।
ਹਾਂਜੀ।
ਪਰ ਸ਼ੌਂਕ ਹੁੰਦਾ ਸੀ ਵੀ ਮੰਨ ਲਓ ਬਾਹਰ ਜਾਣਾ।
ਠੀਕ ਹੈ ਜੀ।
ਤੇ ਬਸ ਐਂ ਕਰਦੇ ਕਰਦੇ ਮੇਰਾ ਸਰਵਿਸ ਸਟੇਸ਼ਨ ਹੁੰਦਾ ਸੀ ਬਠਿੰਡਾ ਰੋਡ ਤੇ ਕੋਟਕਪੂਰੇ।
ਅੱਛਾ ਜੀ।
ਉੱਥੇ ਇਦਾਂ ਹੀ ਕੋਈ ਮੁੰਡਾ ਆਪਣਾ ਫਰੈਂਡ ਆ ਮੇਰਾ, ਯਾਰ ਦੋਸਤ ਆ, ਉਹਨੇ ਚਲੋ ਬਹੁਤ ਜ਼ਿਆਦਾ ਹੈਲਪ ਕੀਤੀ ਆ।
ਹਾਂਜੀ।
ਉਹਨਾਂ ਨੇ ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਅਮਰੀਸ਼, ਤੂੰ ਇੰਨਾ ਮੰਨ ਲਓ ਸੰਘਰਸ਼ ਇੱਥੇ ਵੀ ਲੜਦਾ, ਇੰਨੀ ਮੰਨ ਲਓ ਕੰਮ ਕਰਦਾ, ਕਿੰਨਾ ਹਾਰਡ ਕੰਮ ਕਰਦਾ, ਕਿੰਨਾ ਕਾਲਾ ਪੀਲਾ ਹੋਇਆ ਰਹਿਣਾ, ਵੀ ਕੁਛ ਇਹ ਚ ਬਚਦਾ ਜਾਂ ਨਹੀਂ ਬਚਦਾ।
ਹਾਂਜੀ। ਅੱਛਾ ਜੀ।
ਫਿਰ ਉਹਨੂੰ ਮੈਂ ਆਪਦੀ ਹੱਡ ਬੀਤੀ ਦੱਸੀ ਵੀ ਵੀਰੇ ਇੱਥੇ ਸਰਕਲ ਆ ਸਿਰਫ ਕੁਛ ਮੁੰਡਿਆਂ ਨੂੰ, ਜੋ ਵੀ ਮੁੰਡੇ ਵਰਕਰ ਕੰਮ ਕਰਦੇ ਆ, ਕੁਛ ਉਹ ਲੈ ਜਾਂਦੇ ਆ, ਕੁਛ ਉਹਦਾ ਮੰਨ ਲਓ ਜਿਹੜਾ ਆਪਾਂ ਕਿਰਾਏ ਤੇ ਜਗ੍ਹਾ ਲਈ ਵੀ ਆ, ਉਹ ਕੁਛ ਕਿਰਾਇਆ ਚੱਲ ਜਾਂਦਾ।
ਹਾਂਜੀ।
ਲੈਣ ਦੇਣ ਨੂੰ ਐਡਾ ਕੁਛ ਹੈ ਨਹੀਂਗਾ।
ਠੀਕ ਹੈ ਜੀ।
ਤੇ ਪਰ ਧੰਦ ਵੀ ਪੂਰਾ ਦਿਨ ਪਿੱਟਣਾ ਪੈਂਦਾ ਸੀ।
ਹਾਂਜੀ।
ਤੇ ਉਹ ਕਹਿੰਦਾ ਯਾਰ ਤੇਰਾ ਪਾਸਪੋਰਟ ਬਣਿਆ? ਮੈਂ ਕਿਹਾ ਹਾਂ ਬਈ ਪਾਸਪੋਰਟ ਤਾਂ ਬਣਿਆ। ਪਰ ਮੈਨੂੰ ਇੰਨਾ ਸ਼ੌਂਕ ਹੁੰਦਾ ਸੀ ਵੀ ਚਲੋ ਕਿਤੇ ਦੁਬਈ ਜਾਂ ਕੁਵੈਤ ਜਾਂ ਕਿਤੇ ਵੀ ਮਤਲਬ ਉੱਦਾਂ ਦਿਲ ਦੇ ਵਿੱਚ ਤਮੰਨਾ ਹੁੰਦੀ ਸੀ ਵੀ ਜਾਵਾਂਗੇ।
ਅੱਛਾ ਜੀ।
ਉਹ ਕਹਿੰਦਾ ਯਾਰ ਤੈਨੂੰ ਮੈਂ ਇੰਗਲੈਂਡ ਭੇਜਦਾ। ਮੈਂ ਕਿਹਾ ਯਾਰ ਇੰਗਲੈਂਡ ਵਾਸਤੇ ਬਈ ਐਡਾ ਮੇਰੇ ਕੋਲ ਸਿਸਟਮ ਹੈ ਨਹੀਂਗਾ।
ਹਾਂਜੀ।
ਵੀ ਸਿਰਫ 2.5-3 ਕਿੱਲੇ ਜ਼ਮੀਨ ਆ, ਛੋਟਾ ਜਿਹਾ ਮਤਲਬ ਪਰਿਵਾਰ ਆ ਕੋਈ, ਇਹਦੇ ਵਿੱਚ ਮਤਲਬ ਐਡਾ ਹੈ ਨਹੀਂ ਸੀ ਆਪਣੇ ਕੋਲੇ।
ਹਾਂਜੀ।
ਵੀ ਆਪਾਂ ਕਿਹੜਾ ਮੰਨ ਲਓ 12-15 ਲੱਖ ਰੁਪਈਆ ਉਸ ਟਾਈਮ ਲਾ ਕੇ ਚਲੇ ਜਾਵਾਂਗੇ। ਇਹ 2001 ਦੀ ਗੱਲ ਆ ਜੀ।
ਅੱਛਾ ਜੀ।
ਤੇ ਨਹੀਂ, ਕਹਿੰਦਾ ਤੂੰ ਕੋਈ ਗੱਲ ਨਹੀਂ ਯਾਰ, ਦਿਲ ਨਾ ਛੱਡ ਤੇ ਆਪਾਂ ਕੋਈ ਜੁਗਾੜ ਲਾਉਂਦੇ ਹਾਂ।
ਹਾਂਜੀ।
ਅਸੀਂ ਕਰਦੇ ਕਰਦੇ ਬਾਈ ਇਦਾਂ ਉਹ ਵੀ ਮੇਰੇ ਨਾਲ ਗਿਆ, ਅਸੀਂ ਹਫ਼ਤੇ ਖੰਡ ਦੇ ਵਿੱਚ ਨਾ ਜੀ, ਤੇ ਜਦੋਂ ਉਹਨੇ ਇੰਗਲੈਂਡ ਦਾ ਵਿੱਚ ਮੇਰੇ ਕੋਲ ਨਾਂ ਲਿਆ ਤੇ ਸਾਲੀ ਮੈਂ ਵੀ ਰੋਟੀ ਛੱਡਤੀ।
ਠੀਕ ਹੈ ਜੀ।
ਰੋਟੀ ਐਂ ਛੱਡਤੀ ਵੀ ਸਾਲਾ ਹਰ ਇੱਕ ਬੰਦੇ ਦੀ ਤਮੰਨਾ ਹੁੰਦੀ ਹੈ ਯਾਰ ਵੀ ਮੈਂ ਵੀ ਕਿਤੇ ਬਾਹਰ ਜਾਵਾਂ।
ਹਾਂਜੀ।
ਕੰਮ ਕਰੂੰਗਾ, ਕੁਛ ਵਧੂੰਗਾ ਨਾ।
ਠੀਕ ਹੈ ਜੀ।
ਘਰਦਿਆਂ ਨਾਲ ਲੜਾਈ, ਘਰਦਿਆਂ ਨੇ ਬਥੇਰਾ ਕਿਹਾ ਵੀ ਭਾਈ ਅਸੀਂ ਖਬਰਾਂ ਵੇਖਦੇ ਹਾਂ।
ਹਾਂਜੀ।
ਡੌਂਕੀਆਂ ਵਾਲੇ ਬੰਦੇ ਜਾਂ ਕੋਈ ਵੀ ਆ ਜੰਗਲ ਦੇ ਵਿੱਚ।
ਠੀਕ ਹੈ ਜੀ।
ਬਹੁਤ ਜ਼ਿਆਦਾ ਬੰਦੇ ਇੱਦਾਂ ਮੰਨ ਲਓ ਪਏ ਆ।
ਹਾਂਜੀ।
ਵੀ ਤੂੰ ਇਹ ਕੰਮ ਤੋਂ ਰਹਿਣ ਦੇ।
ਠੀਕ ਹੈ ਜੀ।
ਮੈਂ ਉਹਨਾਂ ਤੋਂ ਵੀਰ ਵੂਰ ਕੇ ਚਲੋ ਜੀ ਉਸ ਬੰਦੇ ਨਾਲ ਸੁਲਤਾਨਪੁਰ ਲੋਧੀ ਚਲਾ ਗਿਆ।
ਹਾਂਜੀ।
ਸੁਲਤਾਨਪੁਰ ਲੋਧੀ 2001 ਦੇ ਵਿੱਚ ਹੀ ਇੱਕ ਸਰਜੀਤ ਏਜੰਟ ਸੀ, ਬਹੁਤ ਜ਼ਿਆਦਾ ਮਸ਼ਹੂਰ ਸੀ।
ਠੀਕ ਹੈ ਜੀ।
ਉਹਨੇ ਲੱਖਾਂ ਬੰਦੇ ਭੇਜੇ ਆ।
ਹਾਂਜੀ।
ਤੇ ਉਹਦੇ ਕੋਲ ਚਲੇ ਗਏ। ਚਲੋ ਜੀ ਉਹਨਾਂ ਨੇ ਉੱਥੇ ਹੀ ਗੱਲਬਾਤ ਕੀਤੀ, ਬੈਠੇ, ਚਾਹ ਪਾਣੀ ਪੀਤਾ। ਤੋ ਮੈਨੂੰ ਹੈ ਨਹੀਂ ਸੀ, ਇੱਕ ਤਾਂ ਮੇਰੇ 'ਚ ਅਨਪੜ੍ਹਤਾ ਬਹੁਤ ਜ਼ਿਆਦਾ ਸੀ।
ਹਾਂਜੀ।
ਨਾ ਗੱਲ ਕਰਨ ਦਾ ਤਰੀਕਾ ਸੀ।
ਠੀਕ ਹੈ ਜੀ।
ਨਾ ਹੀ ਮੈਨੂੰ ਇਹ ਚੀਜ਼ਾਂ ਬਾਰੇ ਨੌਲੇਜ ਸੀ।
ਠੀਕ ਹੈ ਜੀ। ਕਿੰਨੀਆਂ ਪੜ੍ਹੇ ਸੀ ਤੁਸੀਂ?
ਬਾਈ ਮੈਂ 7 ਕਲਾਸ ਪੜ੍ਹਿਆ ਜੀ।
7 ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਬਾਈ ਨੇ ਗੱਲ ਕੀਤੀ ਤੇ ਬਾਈ ਕਹਿੰਦਾ ਵੀ ਬਾਈ ਯਾਰ ਇਦਾਂ ਕਰਕੇ ਮੁੰਡੇ ਨੂੰ ਯਾਰ ਬੰਦਾ ਘਰੋਂ ਵੀਕ ਆ, ਇਹਨੂੰ ਆਪਾਂ ਬਾਹਰ ਭੇਜਣਾ।
ਹਾਂਜੀ। ਠੀਕ ਹੈ ਜੀ।
ਉਹ ਨਾ, ਤੁਹਾਨੂੰ ਪਤਾ ਏਜੰਟ ਹੁੰਦੇ ਕਿਹੜੇ।
ਹਾਂਜੀ।
ਏਜੰਟਾਂ ਨੇ ਨਾਲ ਦੀ ਨਾਲ ਮੋਢੇ ਤੇ ਹੱਥ ਫੇਰ ਦਿੰਦੇ ਆ, ਗੱਲ ਹੀ ਕੋਈ ਨਹੀਂ ਯਾਰ, ਇੰਗਲੈਂਡ ਦਾ ਬੰਦਾ ਪਹੁੰਚ ਗਿਆ।
ਅੱਛਾ ਜੀ।
ਅੱਛਾ, ਜਦੋਂ ਉਹਨਾਂ ਨੇ ਸਟੋਰੀ ਦੱਸੀ, ਕਹਿੰਦੇ ਵੀ ਤੂੰ ਪੈਸੇ ਲਿਆਓ ਤੁਸੀਂ।
ਹਾਂਜੀ।
ਤੇ ਪੈਸੇ ਲਿਆਓ ਤੇ ਤੁਸੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ ਇੱਕ ਮਹੀਨੇ ਦੇ ਵਿੱਚ ਵਿੱਚ ਇੰਗਲੈਂਡ ਪਹੁੰਚ ਜਾਓਗੇ।
ਠੀਕ ਹੈ ਜੀ।
ਉਹਨੇ ਗੱਲਾਂ ਬਾਤਾਂ ਦੇ ਵਿੱਚ ਮੈਨੂੰ ਇੱਕ ਮਹੀਨੇ ਦੇ ਵਿੱਚ ਇੰਗਲੈਂਡ ਪਹੁੰਚਾਤਾ, ਗੱਲਾਂ ਬਾਤਾਂ।
ਗੱਲਾਂ ਬਾਤਾਂ 'ਚ।
ਅੱਛਾ, ਉੱਥੇ ਉਹਨਾਂ ਨੇ ਮੈਨੂੰ ਸਟੋਰੀ ਦੱਸੀ ਵੀ ਤੂੰ ਇੱਥੋਂ ਦਿੱਲੀਓਂ ਜਾਣਾ ਜੀ, ਸਿੱਧਾ ਬੈਲਜੀਅਮ ਜਾਣਾ।
ਠੀਕ ਹੈ ਜੀ।
ਬੈਲਜੀਅਮ ਤੇਰੀ ਉੱਥੇ ਕਾਰ ਖੜੀ ਹੋਊਗੀ ਹੋਟਲ ਤੇ, ਤੁਹਾਡੀ ਹੋਟਲ ਬੁਕਿੰਗ ਕਰਾਈ ਹੋਈ ਆ, ਹੋਟਲ 'ਚ ਰਹਿਣਾ 2 ਦਿਨ।
ਹਾਂਜੀ।
ਉੱਥੇ ਤੈਨੂੰ ਬਾਈ ਕਾਰ ਤੈਨੂੰ ਸਿੱਧਾ ਇੰਗਲੈਂਡ ਲੈ ਜਾਣਗੇ।
ਠੀਕ ਹੈ ਜੀ।
ਹੁਣ ਆਪਾਂ ਨੂੰ ਤਾਂ ਉਹ ਚੀਜ਼ਾਂ ਦਾ ਪਤਾ ਹੀ ਨਹੀਂ ਸੀ।
ਹਾਂਜੀ।
ਜੇ ਪਤਾ ਹੁੰਦਾ ਤਾਂ ਉਹ ਆਪਾਂ ਕਿਉਂ ਸਟੈਪ ਚੱਕਦੇ?
ਬਿਲਕੁਲ ਜੀ।
ਉਸ ਤੋਂ ਬਾਅਦ ਚਲੋ ਗੱਲਾਂ ਬਾਤਾਂ ਕਰਕੇ, ਚੀਜ਼ਾਂ ਦਾ ਪਤਾ ਨਹੀਂ ਸੀ, ਕਰਦੇ ਕਰਾਉਂਦੇ ਚਲੋ ਪੈਸੇ ਦਾ ਅੱਗਾ ਪਿੱਛਾ ਕਰਕੇ ਤੇ ਉਹਨਾਂ ਨੂੰ ਪਾਸਪੋਰਟ ਦੇ ਦਿੱਤਾ।
ਠੀਕ ਹੈ ਜੀ।
ਉਹਨਾਂ ਨੇ 15 ਕੁ ਦਿਨਾਂ ਦੇ ਵਿੱਚ ਵਿੱਚ ਮੈਨੂੰ ਕਹਿੰਦੇ ਵੀ ਤੇਰਾ ਵੀਜ਼ਾ ਆ ਗਿਆ।
ਹਾਂਜੀ।
ਕਹਿੰਦੇ ਦਿੱਲੀ ਜਾਣਾ ਪਊਗਾ।
ਅੱਛਾ ਜੀ।
ਚਲੋ ਵੀ ਮੇਰਾ ਬ੍ਰਦਰ ਉੱਡ ਗਿਆ ਨਾਲ ਤੇ ਅਸੀਂ ਉੱਥੇ ਦਿੱਲੀ ਉੱਡ ਗਏ ਜੀ।
ਹਾਂਜੀ।
ਇੱਕ ਮੁੰਡਾ ਉੱਡ ਗਿਆ ਜੀ।
ਠੀਕ ਹੈ ਜੀ।
ਅਸੀਂ ਚਲੇ ਗਏ ਦਿੱਲੀ, ਬੈਠੇ ਰਹੇ 15 ਦਿਨ ਜੀ।
ਅੱਛਾ ਜੀ।
ਅੱਜ ਵੀ ਆਓ, ਕੱਲ੍ਹ ਵੀ ਆਓ, ਅੱਜ ਵੀ ਆਓ, ਕੱਲ੍ਹ ਵੀ ਆਓ।
ਹਾਂਜੀ।
ਹੁਣ ਕਿਹੜਾ ਗਰੀਬ ਬੰਦਾ ਹੁੰਦਾ, ਕਿਹੜਾ ਮਤਲਬ ਛੋਟਾ ਲੈਵਲ ਵਾਲਾ ਬੰਦਾ, ਉਹਦਾ ਧਿਆਨ ਕਿੱਧਰ ਹੁੰਦਾ? ਉਹਦੇ ਕੰਮ 'ਚ।
ਠੀਕ ਹੈ ਜੀ।
ਵੀ ਯਾਰ ਮੈਂ ਧਿਆਨ ਵਾਕਈ ਮੇਰਾ ਮੇਰੇ ਕੰਮ 'ਚ ਸੀ।
ਹਾਂਜੀ।
ਮੇਰਾ ਸਰਵ ਸਟੇਸ਼ਨ ਹੁੰਦਾ ਸੀ, ਮੈਨੂੰ ਐਂ ਸੀ ਯਾਰ ਸਾਲਾ ਮੇਰਾ ਸਰਵ ਸਟੇਸ਼ਨ ਨਾ ਬੰਦ ਹੋ ਜੇ।
ਵੀ ਉਧਰ ਉਹ ਵੀ ਛੱਡ ਬੈਠੇ।
ਉੱਧਰ ਵੀ ਯਾਰ ਮੇਰਾ ਰੋਜੀ ਨਾ ਖੋਹੀ ਜਾਵੇ, ਇੱਧਰ ਵੀ ਨਾ ਕੁਛ ਬਣੇ ਯਾਰ।
ਹਾਂਜੀ।
ਸਾਲਾ ਫੇਰ ਉਹੀ ਗਰਾਰੀ ਦਿਮਾਗ ਦੇ ਵਿੱਚ ਹੀ।
ਅੱਛਾ ਜੀ।
ਵੀਜ਼ੇ ਵਾਲੇ ਪਾਸੇ ਘੱਟ ਦਿਮਾਗ, ਫੇਰ ਕੰਮ ਵਾਲੇ ਪਾਸੇ ਫੇਰ ਦਿਮਾਗ ਜੀ।
ਹਾਂਜੀ।
ਚਲੋ ਕਰਦੇ ਕਰਾਉਂਦੇ ਜੀ ਕਹਿੰਦੇ 15 ਦਿਨਾਂ ਬਾਅਦ ਹੀ ਕਹਿੰਦੇ ਵੀਜ਼ਾ ਆ ਗਿਆ।
ਅੱਛਾ ਜੀ।
ਵੀਜ਼ਾ ਆ ਗਿਆ ਤੇ ਵੀਜ਼ਾ ਆ ਗਿਆ ਤੇ ਚਲੋ ਜੀ ਫੇਰ ਅਨਪੜ੍ਹਤਾ ਫੇਰ ਅੱਗੇ ਆ ਗਈ ਜੀ।
ਅੱਛਾ ਜੀ।
ਵੀਜ਼ਾ ਆ ਗਿਆ, ਇਹ ਨਹੀਂ ਪਤਾ ਆਇਆ ਕਿੱਥੋਂ ਦਾ।
ਠੀਕ ਹੈ ਜੀ।
ਮੈਨੂੰ ਕਹਿੰਦੇ ਵੀ ਵੀਜ਼ਾ ਤੇਰਾ ਆ ਗਿਆ ਜੀ ਮਾਸਕੋ ਦਾ।
ਅੱਛਾ ਜੀ।
ਮੈਂ ਹੁਣ ਮਾਸਕੋ ਵੀ ਨਹੀਂ ਆਪਾਂ ਨੂੰ ਪਤਾ ਸੀ ਮਾਸਕੋ ਹੈ ਕਿੱਥੇ।
ਠੀਕ ਹੈ ਜੀ।
ਜਦੋਂ ਦੁਨੀਆਦਾਰੀ ਦਾ ਪਤਾ ਹੀ ਨਹੀਂ।
ਹਾਂਜੀ।
ਤੇ ਆਪਾਂ ਨੂੰ ਤਾਂ ਚਾਅ ਚੜ੍ਹ ਗਿਆ ਵੀ ਚਲੋ ਮਾਸਕੋ ਦਾ ਵੀਜ਼ਾ ਆ ਗਿਆ ਜੀ, ਮਾਸਕੋ ਤੋਂ ਆਪੇ ਅੱਗੇ ਲੈ ਕੇ ਜਾਣਗੇ।
ਜਦੋਂ ਉਹਨਾਂ ਨੇ ਦਿੱਲੀ ਤੁਹਾਨੂੰ ਉੱਥੇ ਇਕੱਠੇ ਕੀਤੇ ਜਾ ਕੇ, ਉੱਥੇ ਤੁਸੀਂ ਇਕੱਲੇ ਸੀ ਕਿ ਨਾਲ ਹੋਰ ਵੀ ਨਾਲ?
15 ਮੁੰਡੇ ਸੀ ਜੀ।
15 ਮੁੰਡੇ।
15 ਮੁੰਡੇ ਸੀ। ਸਾਰਿਆਂ ਦਾ, ਮੰਨ ਲਓ 15 ਮੁੰਡਿਆਂ ਦਾ ਹੀ, ਉਹ ਕੋਈ ਕਿਤੋਂ ਦਾ ਸੀ, ਕੋਈ ਯੂਰਪ ਦਾ ਸੀ, ਕਿਤੇ ਕਿਸੇ ਨੇ ਕਿਤੇ ਜਾਣਾ ਸੀ, ਕੋਈ ਜਰਮਨ ਜਾਣਾ ਸੀ, ਕੋਈ ਇਟਲੀ ਵਾਲਾ ਸੀ।
ਹਾਂਜੀ।
ਇੰਗਲੈਂਡ ਵਾਲਾ ਮੇਰੇ ਨਾਲ ਇੱਕ ਮੁੰਡਾ ਹੋਰ ਸੀ।
ਠੀਕ ਹੈ ਜੀ।
ਉਹ ਸੁਲਤਾਨਪੁਰ ਲੋਧੀ ਦਾ ਸੀ, ਉਹਦਾ ਮੁੰਡੇ ਦਾ ਨਾਂ ਸੰਦੀਪ ਸੀ।
ਅੱਛਾ ਜੀ।
ਅਸੀਂ ਦੋ ਜਣੇ ਇੰਗਲੈਂਡ ਦੇ ਸੀ।
ਹਾਂਜੀ।
ਤੇ ਜਦੋਂ ਉਹਨਾਂ ਨੇ ਵੀਜ਼ਾ ਆ ਗਿਆ ਭਾਈ, ਜਿਹੜੇ ਮੇਰੇ ਬ੍ਰਦਰ ਗਿਆ ਸੀ ਨਾਲ, ਉਹ ਚਲੋ ਵਾਪਸ ਆ ਗਏ।
ਹਾਂਜੀ।
ਤੇ ਸਾਨੂੰ ਏਅਰਪੋਰਟ ਤੇ ਲੈ ਗਏ।
ਠੀਕ ਹੈ ਜੀ।
ਏਅਰਪੋਰਟ ਤੇ ਕੀ ਹੈ ਜੀ, ਉਦੋਂ ਹਜੇ ਨਾ ਇੰਨੀ ਸਖਤਾਈ ਹੈ ਨਹੀਂ ਸੀ, ਇੱਕ ਫਿੰਗਰਪ੍ਰਿੰਟ ਹੈ ਨਹੀਂ ਸੀ ਉਸ ਟਾਈਮ।
ਠੀਕ ਹੈ ਜੀ।
ਫਿੰਗਰਪ੍ਰਿੰਟ ਹੈਗੀ ਸੀ, ਉਹ ਕਾਲਸੀ ਨਾਲ ਫਿੰਗਰਪ੍ਰਿੰਟ ਲੈਂਦੇ ਸੀ, ਮਸ਼ੀਨੀ ਹੈ ਨਹੀਂ ਸੀ।
ਮਸ਼ੀਨ।
ਜਿਹੜੇ ਅੱਜ ਕੱਲ੍ਹ ਮੰਨ ਲਓ ਚੱਲਦੇ ਪਏ ਨਾ ਫਿੰਗਰਪ੍ਰਿੰਟ, ਉਹ ਹੈ ਨਹੀਂ ਸੀ। ਉਹਨਾਂ ਨੇ ਚਲੋ ਜੀ ਲਾਈਨ 'ਚ ਖੜ੍ਹੇ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਬੰਦੇ, ਕਿਉਂਕਿ ਬੰਦੇ ਦਾ ਪਹਿਨਾਵੇ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਮੰਨ ਲਓ ਬਾਹਰ ਵਾਲਾ ਹੈ ਜਾਂ ਨਹੀਂ ਹੈ।
ਠੀਕ ਹੈ ਜੀ।
ਹੁਣ ਜਦੋਂ ਸਾਨੂੰ ਤਾਂ ਆਏਂ ਸੀ, ਅਸੀਂ ਤਾਂ ਡਰਦੇ ਡਰਦੇ ਖੜ੍ਹੇ ਲਾਈਨ 'ਚ। ਉਹਨਾਂ ਨੇ ਮਤਲਬ ਕਾਊਂਟਰ ਤੇ ਗਏ, ਕਹਿੰਦੇ ਵੀ ਕਿੱਥੇ ਚੱਲੇ ਆ? ਜਿਵੇਂ ਸਾਨੂੰ ਏਜੰਟ ਨੇ ਸਮਝਾਇਆ ਵੀ ਤੁਸੀਂ ਨਾ ਕਹਿਣਾ ਵੀ ਸਾਡੀ ਰਾਈਸ ਦੀ ਫੈਕਟਰੀ ਆ। ਮੈਨੂੰ ਰਾਈਸ ਬਾਰੇ ਵੀ ਨਹੀਂ ਪਤਾ ਵੀ ਰਾਈਸ ਕਿਹਨੂੰ ਕਹਿੰਦੇ ਆ।
ਠੀਕ ਹੈ ਜੀ।
ਤੇ ਉਹਨੇ ਮੈਨੂੰ ਜਾ ਕੇ ਅਫਸਰ ਨੇ ਪੁੱਛਿਆ ਵੀ ਕਿੱਥੇ ਚੱਲੇ ਆ? ਮੈਂ ਕਿਹਾ ਮੇਰੇ ਮਾਮਾ ਜੀ ਦੀ ਰਾਈਸ ਦੀ ਫੈਕਟਰੀ ਆ।
ਹਾਂਜੀ।
ਮਾਸਕੋ, ਉੱਥੇ ਜਾਣਾ।
ਠੀਕ ਹੈ।
ਕਹਿੰਦਾ ਮੈਨੂੰ ਉਹ ਅੱਗੋਂ ਮੈਨੂੰ ਕਹਿੰਦਾ ਵੀ ਮੈਨੂੰ ਸਾਰਾ ਪਤਾ ਵੀ ਕਿੱਥੇ ਤੁਸੀਂ ਚੱਲੇ ਆ।
ਅੱਛਾ ਜੀ।
ਲਾਈਨ ਚੋਂ ਕੱਢ ਕੇ ਮੈਨੂੰ ਦੂਜੀ ਲਾਈਨ 'ਚ ਕਰਤਾ।
ਵੀ ਉਹ ਪੈਰੋਂ ਕੱਢਦਾ ਸੀ।
ਪੈਰੋਂ ਕੱਢਦਾ ਸੀ। ਉਸ ਤੋਂ ਬਾਅਦ ਉਹਨੇ ਕੀ ਕੀਤਾ ਵੀ ਮੰਨ ਲਓ ਲਾਈਨ ਚੋਂ ਜਦੋਂ ਕੱਢਤਾ, ਏਜੰਟ ਪਰਲੇ ਪਾਸੇ ਖੜ੍ਹਾ ਸੀ, ਉਹਨੇ ਮੈਨੂੰ ਇਸ਼ਾਰਾ ਮਾਰਿਆ ਵੀ ਇਸ ਲਾਈਨ 'ਚ ਲੱਗ ਜਾ।
ਠੀਕ ਹੈ।
ਮੈਂ ਉਸ ਲਾਈਨ ਦੇ ਵਿੱਚ, ਉਹਨਾਂ ਦੀ ਸੈਟਿੰਗ ਹੁੰਦੀ ਹੈ ਜੀ।
ਹਾਂਜੀ।
ਉਸ ਟਾਈਮ ਸੈਟਿੰਗ ਹੈਗੀ ਸੀ। ਚਲੋ ਉੱਧਰ ਗਿਆ, ਉਹਨਾਂ ਨੇ ਮੰਨ ਲਓ ਆਪਣਾ ਦੂਜਾ ਸਟੈਂਪ ਲਾਈ।
ਠੀਕ ਹੈ ਜੀ।
ਤੇ ਮੈਨੂੰ ਅੱਗੇ ਭੇਜਤਾ, ਬੋਰਡਿੰਗ ਕਾਰਡ ਦੇ ਦਿੱਤਾ ਜੀ।
ਹਾਂਜੀ।
ਚਲੋ 15 ਹੈਗੇ ਸੀ, 15 ਜਣੇ ਜੀ, ਸਾਰਿਆਂ ਦਾ ਚਲੋ ਪਾਸ ਹੋ ਗਿਆ।
ਹਾਂਜੀ।
ਕਰਕੇ ਤੇ ਉਹਨਾਂ ਨੇ ਮੈਨੂੰ ਮੰਨ ਲਓ ਅਸੀਂ ਏਅਰਪੋਰਟ ਦੇ ਮੰਨ ਲਓ ਕ੍ਰਾਸ ਹੋ ਗਏ ਜਦੋਂ, ਮੰਨ ਲਓ ਜਹਾਜ਼ ਦੇ ਉੱਤੇ ਬਹਿ ਗਏ ਜੀ।
ਠੀਕ ਹੈ ਜੀ।
ਉਦੋਂ ਬਾਅਦ ਮੇਰੀ ਸਟੇ ਸੀ ਬਈ ਤਾਸ਼ਕੰਦ।
ਅੱਛਾ ਜੀ।
ਤਾਸ਼ਕੰਦ ਸਟੇ ਸੀ ਤੇ ਉੱਥੇ ਉਤਰੇ, ਕਈ ਮੁੰਡਿਆਂ ਨੂੰ ਚੜ੍ਹਾਤਾ ਤੇ ਮੈਨੂੰ ਫੇਰ ਉਹਨਾਂ ਨੇ ਫੜ ਲਿਆ ਉੱਥੇ ਜੀ।
ਅੱਛਾ।
ਮੈਨੂੰ ਇੱਥੋਂ ਏਜੰਟ ਨੇ ਦਿੱਤਾ ਜੀ 1500 ਡਾਲਰ ਜੀ।
ਠੀਕ ਹੈ ਜੀ।
ਵੀ ਇਹ 1500 ਡਾਲਰ ਤੁਸੀਂ ਮਾਸਕੋ ਜਾ ਕੇ ਤੁਹਾਨੂੰ ਕਿਹੜਾ ਬੰਦਾ ਗਾਂਹ ਅੱਗੋਂ ਲਊਗਾ, ਉਸੇ ਬੰਦੇ ਨੂੰ ਇਹ 1500 ਡਾਲਰ ਦੇਣਾ।
ਅੱਛਾ ਜੀ। ਠੀਕ ਹੈ।
ਜਦੋਂ ਤਾਸ਼ਕੰਦ ਬਈ ਜਦੋਂ ਮੰਨ ਲਓ ਬੋਰਡਿੰਗ ਕਾਰਡ ਲੈਣ ਵਾਸਤੇ ਮੈਂ ਮੰਨ ਲਓ ਗਿਆ ਉਹਨਾਂ ਕੋਲੇ, ਉਹ ਕਹਿੰਦੇ ਵੀ ਬੋਰਡਿੰਗ ਕਾਰਡ ਨਹੀਂ ਦੇ ਸਕਦੇ ਅਸੀਂ।
ਅੱਛਾ।
ਉਹਨਾਂ ਦੀ ਲੈਂਗੁਏਜ ਉਹ ਮੰਨ ਲਓ ਉੱਥੇ ਲੈਂਗੁਏਜ ਹੋਰ ਸੀ।
ਹਾਂਜੀ।
ਉਹਨਾਂ ਨੇ ਟਰਾਂਸਲੇਟਰ ਲਿਆਂਦਾ, ਉਹ ਕਹਿੰਦੇ ਤੈਨੂੰ ਬੋਰਡਿੰਗ ਕਾਰਡ ਨਹੀਂ ਦੇ ਸਕਦੇ, ਤੂੰ ਮੰਨ ਲਓ ਤੇਰਾ ਕੰਮ ਫੇਕ ਆ।
ਠੀਕ ਹੈ।
ਜਾਂ ਕਹਿੰਦਾ ਪੈਸੇ ਦੇ।
ਅੱਛਾ ਜੀ।
ਉਸੇ ਚਲੋ ਕਰਦੇ ਕਰਾਉਂਦੇ ਮੈਂ ਡਰ ਗਿਆ, ਮੈਨੂੰ 50 ਡਾਲਰ ਨੂੰ ਦੇਣੇ ਪਏ।
ਦੇਣੇ ਪਏ।
50 ਡਾਲਰ ਦੇ ਕੇ ਉਹਨਾਂ ਨੇ ਦਬਾ ਦਬ ਬੋਰਡਿੰਗ ਕਾਰਡ ਦਿੱਤਾ, ਮੈਂ ਫੇਰ ਮੰਨ ਲਓ ਪਲੇਨ 'ਚ ਬਿਠਾ ਤਾ।
ਠੀਕ ਹੈ ਜੀ।
ਫੇਰ ਉਹਨਾਂ ਨੇ ਭਾਜੀ ਜਦੋਂ ਮਾਸਕੋ ਉਤਰੇ ਆ, ਮਾਸਕੋ ਬੇਹਿਸਾਬੀ ਠੰਡ ਜੀ।
ਅੱਛਾ ਜੀ।
ਏਅਰਪੋਰਟ ਤੋਂ ਪਹਿਲਾਂ ਤਾਂ ਬਾਹਰ ਨਾ ਜਾਣ ਦੇਣ, ਬੜੀ ਉਹਨਾਂ ਨੇ ਸਵਾਲ ਕੀਤੇ, ਤੁਸੀਂ ਕਿੱਥੇ ਆਏ ਆ, ਕਿਉਂ ਆਏ ਆ। ਉੱਥੇ ਵੀ ਇਹਨਾਂ ਏਜੰਟਾਂ ਦੀ ਥੋੜ੍ਹੀ ਘਣੀ ਸੈਟਿੰਗ ਹੈਗੀ ਸੀ।
ਠੀਕ ਹੈ ਜੀ।
ਚਲੋ ਉਹਨੇ ਕਰਦੇ ਕਰਾਉਂਦੇ ਜੀ ਉੱਥੋਂ ਕੱਢਤਾ ਜੀ।
ਹਾਂਜੀ।
ਉੱਥੇ ਕਰਦੇ ਕਰਾਉਂਦੇ ਜੀ 14 ਮੁੰਡੇ ਪਹਿਲਾਂ ਨਿਕਲ ਨਿਕਲ ਗਏ, ਇਹ ਰੱਬ ਹੀ ਜਾਣੇ ਉਹ ਕੋਈ ਉਹਨਾਂ ਨੂੰ ਆ ਕੇ ਲੈ ਗਿਆ ਜਾਂ ਨਹੀਂ ਲੈ ਗਿਆ।
ਹਾਂਜੀ।
ਉੱਥੇ ਮਤਲਬ ਰੋਲਣ ਵਾਲਾ ਕੰਮ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ।
ਮੈਂ ਸਿੰਗਲ ਹੀ ਰਹਿ ਗਿਆ ਇਕੱਲਾ।
ਅੱਛਾ।
ਜਦੋਂ ਏਅਰਪੋਰਟ ਤੋਂ ਕਰਦੇ ਕਰਾਉਂਦੇ ਚਲੋ ਉਹਨਾਂ ਨੇ ਆਪਦਾ ਮਤਲਬ ਚੈਕਿੰਗ ਕੀਤੀ, ਕਰਕੇ ਚੈਕਿੰਗ ਉਹਨਾਂ ਨੇ ਮੈਨੂੰ ਏਅਰਪੋਰਟ ਤੋਂ ਬਾਹਰ ਕੱਢਤਾ ਜੀ।
ਹਾਂਜੀ।
ਏਅਰਪੋਰਟ ਤੋਂ ਜਦੋਂ ਬਾਹਰ ਗਿਆ ਬਾਈ, ਇੱਥੇ ਉਦੋਂ ਮੰਨ ਲਓ ਇਹ ਮੌਸਮ ਹੋਰ ਸੀ, ਉੱਥੇ ਬਰਫ਼ ਸੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਏਅਰਪੋਰਟ ਤੋਂ ਬਾਹਰ ਨਿਕਲਣ ਸਾਰ ਨਾ ਟੈਕਸੀ ਸਟੈਂਡ ਸੀ ਸਾਹਮਣੇ।
ਹਾਂਜੀ।
ਟੈਕਸੀ ਸਟੈਂਡ ਇੱਕ ਤਾਂ ਲੈਂਗੁਏਜ ਹੈ ਜੀ ਬਿਲਕੁਲ ਵੀ, ਇੱਕ ਡਰ ਸੀ ਮਨ ਦੇ ਵਿੱਚ ਬਹੁਤ ਵੱਡਾ।
ਹਾਂਜੀ। ਹਾਂ, ਠੀਕ ਹੈ।
ਤੇ ਟੈਕਸੀ ਸਟੈਂਡ ਸਾਹਮਣੇ ਇੱਕ ਪਾਕਿਸਤਾਨੀ ਸੀ, ਮੈਂ ਉਹਦੇ ਕੋਲ ਚਲਾ ਗਿਆ। ਇੱਕ ਤਾਂ ਸੂਟਕੇਸ ਬਹੁਤ ਵੱਡਾ ਐ ਨਾ, ਇੱਥੋਂ ਜਦੋਂ ਏਜੰਟ ਤੋਰਦੇ ਆ ਉਹਦਾ ਪਹਿਨਾਵਾ ਬਣਾ ਦਿੰਦੇ ਆ ਵੀ ਬੰਦਾ ਬਾਹਰ ਵਾਲਾ, ਉਹਦਾ ਵੱਡਾ ਸਾਰਾ ਸੂਟਕੇਸ ਦੇਤਾ ਵੀ ਖਿੱਚੀ ਫਿਰ ਆਪਦਾ।
ਬਾਹਰ ਵਾਲਾ। ਠੀਕ ਹੈ।
ਉਹ ਐਂ ਆ ਵੀ ਵੇਖਣ ਨੂੰ ਐਂ ਲੱਗਦਾ ਵੀ ਬੰਦਾ ਵਾਕਈ ਕੋਈ ਟੂਰਿਸਟ ਚੱਲਿਆ,
ਟੂਰਿਸਟ ਚੱਲਿਆ,
ਪਰ ਉਹ ਸਿਰਫ ਲਿਫਾਫੇ ਹੁੰਦੇ ਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਮੈਂ ਬਾਈ ਨਾਲ ਹੈਲੋ ਕੀਤੀ, ਮੈਂ ਬਾਈ ਸਤਿ ਸ੍ਰੀ ਅਕਾਲ ਜੀ, ਕਹਿੰਦਾ ਸਤਿ ਸ੍ਰੀ ਅਕਾਲ ਜੀ। ਉਹ ਥੋੜ੍ਹਾ ਹਿੰਦੀ 'ਚ ਬੋਲਿਆ।
ਓਕੇ।
ਮੈਂ ਕਿਹਾ ਬਾਈ ਯਾਰ ਇੱਦਾਂ ਕਰਕੇ ਯਾਰ ਇਹ ਮਾਸਕੋ ਆ? ਕਹਿੰਦਾ ਹਾਂ ਮਾਸਕੋ ਆ। ਮੈਂ ਕਿਹਾ ਬਾਈ ਯਾਰ ਬੰਦੇ ਨੇ ਕੋਈ ਲੈਣ ਆਉਣਾ ਸੀ ਵੀ ਤੁਸੀਂ ਤਾਂ ਨਹੀਂ? ਕਹਿੰਦਾ ਨਹੀਂ ਮੈਂ ਨਹੀਂ ਗਾ।
ਠੀਕ ਹੈ ਜੀ।
ਮੈਂ।